ਕਿੱਥੋਂ ਆਏ ਜੀ, ਕਿਹੜੀ ਜਗ੍ਹਾ ਤੋਂ ਆਏ ਜੀ?
ਮੈਂ ਤਾਂ ਆਕਾਸ਼ ਚੋਂ ਆਇਆ, ਧਰਤੀ ਤੇ ਨਹੀਂ ਰਹਿੰਦਾ ਮੈਂ।
ਅਸੀਂ ਅੱਜ ਤੱਕ ਇਹੋ ਜਿਹੇ
ਹਾਂ, ਉੱਪਰ ਹੀ ਆਲ੍ਹਣਾ ਮੇਰਾ ਆਕਾਸ਼ 'ਚ ਹੀ। ਤੂੰ ਕੀ ਲੈਣਾ ਇਸ ਗੱਲ ਤੋਂ? ਹੱਥ ਥੱਲੇ ਕਰ ਲੈ। ਮੇਰੀ ਗੱਲ ਸੁਣ ਲੈ ਸਾਫ਼ ਸ਼ਬਦਾਂ 'ਚ, ਮੇਰੇ ਵੱਲ ਦੇਖ, ਦੇਖ ਸਕਦਾ?
ਹਾਂ ਹਾਂਜੀ।
ਕਿੰਨੇ ਕੁ ਬੰਦੇ ਜਿਨ੍ਹਾਂ ਕੋਲੋਂ ਸਮਾਨ ਲੈਣਾ ਇਹ ਇਹਦੇ 'ਚ ਭਰਨ ਵਾਲਾ?
ਮੈਂ
ਕਿੰਨੇ? ਸੱਚ ਦੱਸਣਾ, ਸੱਚ ਦੱਸਣਾ। ਇੱਕ ਮੇਰੀ ਇੱਕ ਗੱਲ ਧਿਆਨ ਰੱਖੀ ਵੀ ਮੈਂ ਮਾਰ ਮਾਰ ਕੇ ਜਾਨ ਕੱਢ ਦਿੰਦਾ ਹੁੰਦਾ। ਮੈਨੂੰ ਨਹੀਂ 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 ਚਾਹੀਦੀ।
ਜੇ
ਮੈਂ ਤੈਨੂੰ ਜਿਹੜੀ ਗੱਲ ਪੁੱਛ ਰਿਹਾ ਉਹਦਾ ਜਵਾਬ ਦੇ।
ਹਾਂਜੀ।
ਕਿੰਨੇ ਕੁ ਬੰਦਿਆਂ ਨੂੰ ਜਾਣਦਾ ਜਿਹੜੇ ਇਹਦੇ 'ਚ ਭਰਨ ਵਾਲਾ ਸਮਾਨ ਸਪਲਾਈ ਕਰਦੇ?
ਚਾਰ ਪੰਜ ਜਣੇ ਆ ਜੀ। ਮੇਰੇ ਤੋਂ ਪੈਸੇ ਤਾਂ ਮਾਰੋ ਮੈਨੂੰ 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 ਨਹੀਂ।
ਓਏ ਪਰਮਜੀਤ ਬੈਠਾ, ਉੱਤੇ ਬੈਠ। ਡਰਾਮੇ ਨਹੀਂ ਕਰਨੇ ਮੇਰੇ ਕੋਲੇ। ਸਿੱਧਾ ਬੈਠਾ ਰਹੀਂ, ਮਾਰ ਕੇ ਚਪੇੜ ਦਾ ਮੈਂ ਤੇਰਾ ਬੂਥਾ ਵਿਗਾੜ ਦੂੰਗਾ। ਮੈਂ ਤੈਨੂੰ ਮੈਂ ਤੇ ਦੱਸ ਰਿਹਾ ਤਾਂ ਮੈਂ ਸਿੱਧਾ ਬੈਠੀ, ਥੱਲੇ ਦੁਬਾਰਾ ਡਿੱਗਣਾ ਡਰਾਮਾ ਕੀਤਾ ਤਾਂ ਮਾਰ ਦੂੰ ਮੈਂ ਤੈਨੂੰ ਕੁੱਟ ਕੇ।
ਮੈਂ ਦੱਸੀ ਜਾਂਦਾ ਪਰ ਮੈਨੂੰ ਨਾ ਕੁਝ ਕਹੋ ਜੇ। ਜਦੋਂ ਤੁਸੀਂ ਛੱਡਤਾ ਹੀ ਮੈਨੂੰ ਮਾਰ ਦੇਣਗੇ।
ਜੇ ਤੂੰ ਨਾ ਦੱਸਿਆ ਤੈਨੂੰ ਮੈਂ ਮਾਰ ਦੂੰ।